ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Alert News Patiala. ਅੱਜ ਪਟਿਆਲਾ ਦੇ ਸ਼ਹਿਰ ਵਿੱਚ ਇੱਕ ਮੋਤੀ ਪਲਾਜ਼ਾ ਦੇ ਵਿੱਚ ਨੌਜਵਾਨਾਂ ਵੱਲੋਂ ਜਿਹੜੇ ਕੀ ਹੈ ਬੂਟੇ ਲਗਾਏ ਗਏ ਨੇ। ਇਹ ਬੂਟੇ ਅਲੱਗ-ਅਲੱਗ ਤਰ੍ਹਾਂ ਦੇ ਬੂਟੇ ਲਗਾਏ ਗਏ ਨੇ। ਘੱਟੋ ਘੱਟ ਪੰਦਰਾਂ ਤੋਂ ਵੀਹ ਜਿਹੜੇ ਬੂਟੇ ਲਗਾਏ ਗਏ ਨੇ। ਇਹ ਬੂਟੇ ਲਗਾਉਣ ਦਾ ਕਾਰਨ ਇਹ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕੀ ਹੈ ਬੇਜ਼ਬਾਨ ਪੰਛੀ ਹੈ, ਉਹ ਇਸ ਜਿਹੜੇ ਕਿ ਪੇਡੇ ਲਗਾਏ ਜਾ ਰਹੇ ਨੇ, ਇਹ ਵੱਡੇ ਹੋਣਗੇ ਤਾਂ ਇਹਨਾਂ ਦੇ ਉੱਤੇ ਬੈਠ ਕੇ ਉਹਨਾਂ ਨੂੰ ਛਾਂ ਦੀ ਰਾਹਤ ਮਿਲ ਸਕਦੀ ਹੈ। ਨਾਲ ਹੀ ਇਹਨਾਂ ਦੇ ਸਹਿਯੋਗ ਇਹਨਾਂ ਨੇ ਕਿਹਾ ਕਿ ਜਿਹੜੇ ਅਸੀਂ ਲੋਕਾਂ ਨੂੰ ਇਸ ਦੀ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਜਿਹੜੇ ਕੀ ਹੈ ਬੂਟੇ ਲਗਾਏ ਜਾਣ, ਚਾਹੇ ਗਲੀ ਮੁਹੱਲਾ ਪਾਰਕ ਦੇ ਵਿੱਚ ਬੂਟੇ ਲਗਾਏ ਜਾਣ ਅਤੇ ਬੇਜ਼ਬਾਨ ਜਿਹੜੇ ਜਾਨਵਰ ਹੈ, ਗਰਮੀ ਨੂੰ ਦੇਖਦੇ ਉਹਨਾਂ ਵਾਸਤੇ ਪਾਣੀ ਦੀ ਵਿਵਸਥਾ ਵੀ ਕੀਤੀ ਜਾਵੇ। ਤਾਂ ਇਸ ਜਿਹੜੇ ਕੀ ਹੈ ਮੈਂਬਰਾਂ ਨੇ ਕਿਹਾ ਕਿ ਅਸੀਂ ਆਪਣੇ ਸਹਿਯੋਗ ਨਾਲ ਵੱਧ ਤੋਂ ਵੱਧ ਬੂਟੇ ਲਗਾ ਰਹੇ ਹਾਂ, ਪਾਣੀ ਦੀਆਂ ਟੈਂਕੀਆਂ ਰਖਵਾ ਰਹੇ ਹਾਂ। ਤਾਂ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਤੁਸੀਂ ਇਸ ਚੀਜ਼ 'ਤੇ ਜਿਹੜਾ ਕੀ ਹੈ ਧਿਆਨ ਦਿਓ, ਅਲੱਗ-ਅਲੱਗ ਬੂਟੇ ਲਗਾਓ, ਪਾਣੀ ਦੀਆਂ ਟੈਂਕੀਆਂ ਰਖਾਓ, ਤਾਂ ਕਿ ਜਿਹੜੇ ਬੇਜ਼ਬਾਨ ਜਾਨਵਰ ਹੈ ਉਹ ਗਰਮੀ ਦੀ ਰਾਹਤ ਤੋਂ ਚੈਨ ਲਈ ਸੁਰੱਖਿਅਤ ਰਹਿ ਸਕਣ। ਤਾਂ ਇਹ ਪਟਿਆਲਾ ਤੋਂ ਮੋਤੀ ਪਲਾਜ਼ਾ ਤੋਂ ਤਸਵੀਰ ਦਿਖਾਈ ਜਾ ਰਹੀ ਹੈ।
ਪ੍ਰਦੀਪ ਕੁਮਾਰ।
ਇਹ ਬੂਟੇ ਕਿਹੜੀ ਜਗ੍ਹਾ ਤੇ ਲਗਾਏ ਜੀ?
ਇਹ ਭਾਈ, ਇਹ ਬੂਟੇ ਮੋਦੀ ਪਲਾਜ਼ਾ ਵਿਖੇ ਲਗਾਏ ਗਏ ਨੇ।
ਠੀਕ ਹੈ ਜੀ।
ਇਹ ਪਹਿਲਾਂ ਵੀ ਅਸੀਂ ਬੂਟੇ ਲਗਾਉਂਦੇ ਰਹੇ ਹਾਂ, ਪਰ ਹੁਣ ਇਸ ਵਾਰੀ ਅਸੀਂ ਸਾਡੇ ਸਾਡੀ ਟੀਮ ਵੱਲੋਂ ਸਹਿਯੋਗ ਕੀਤਾ ਗਿਆ ਤੇ ਬਹੁਤ ਜ਼ਿਆਦਾ ਪੰਦਰਾਂ ਦੇ ਨੇੜੇ ਅਸੀਂ ਬੂਟੇ ਲਾਏ ਨੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਪਰਿਆਵਰਨ ਨੂੰ ਬਚਾਉਣ ਲਈ ਤੇ ਇਹ ਬੂਟੇ ਲਗਾਏ ਗਏ ਨੇ।
ਠੀਕ ਹੈ ਜੀ।
ਅਸੀਂ ਚਾਹੁੰਦੇ ਹਾਂ ਵੀ ਹਰੇਕ ਬੰਦਾ ਆਪਣੇ ਗਲੀ ਮੁਹੱਲੇ ਦੇ ਵਿੱਚ ਕਿਤੇ ਉਹਨੂੰ ਜਗ੍ਹਾ ਮਿਲਦੀ ਹੈ ਤੇ ਉੱਥੇ ਬੂਟੇ ਲਗਾਵੇ, ਤਾਂ ਜੋ ਜਿਹੜੇ ਪਸ਼ੂ ਪੰਛੀ ਹੈ ਉਹਨਾਂ ਨੂੰ ਰਾਹਤ ਮਿਲ ਸਕੇ। ਗਰਮੀ ਬਹੁਤ ਜ਼ਿਆਦਾ ਪੈ ਰਹੀ ਆ। ਹਰੇਕ ਬੰਦਾ ਆਪਣੇ ਕਿਤੇ ਵੀ ਜੇ ਤੁਹਾਨੂੰ ਕੁੱਜੇ ਕੋਈ ਮਿਲਦੇ ਨੇ ਪਾਣੀ ਦੇ, ਉੱਥੇ ਰੱਖੇ ਜਾਣ ਤੇ ਦਾਣਾ ਪਾਇਆ ਜਾਵੇ। ਗ- ਅਸੀਂ ਤਾਂ ਇਹੀ ਸਾਰਿਆਂ ਨੂੰ ਆਸ ਕਰਦੇ ਹਾਂ ਵੀ ਹਰੇਕ ਬੰਦਾ ਬੂਟੇ ਲਗਾਵੇ।
ਠੀਕ ਹੈ ਜੀ। ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਿਮੰਤ ਕੁਮਾਰ ਸਨਾਰੀਆ ਜੀ।
ਇਹ ਭਾਜੀ ਬੂਟੇ ਜਿਹੜੇ ਲਾਏ ਆ, ਕਿਹੜੀ ਜਗ੍ਹਾ ਤੇ ਲਾਏ, ਕਿਹਨਾਂ ਵੱਲੋਂ ਲਗਾ ਰਹੇ ਹੋ ਜੀ?
ਇਹ ਵੀਰ ਜੀ ਬੂਟੇ ਹੈਗੇ ਆ ਆਪਣੇ ਮੋਦੀ ਪਲਾਜ਼ਾ ਨੇੜੇ ਟੋਬਾ ਚੇਤ ਸਿੰਘ ਮਹੱਲਾ। ਸਾਡੇ ਵੱਡੇ ਭਾਈ ਪ੍ਰਦੀਪ ਕਲਿਆਣ ਜੀ ਦਾ ਬਹੁਤ ਵੱਡਾ ਉਪਰਾਲਾ ਹੈ, ਨਾਲ ਸਾਡੀ ਟੀਮ ਹੈ ਇਹਨਾਂ ਦੇ, ਜਿਵੇਂ ਕਿ ਸਾਡੇ ਟੀਟੀ ਉਸਤਾਦ ਜੀ, ਸੰਜੀਵ ਕੁਮਾਰ ਜੀ, ਗੁੱਡੂ ਵੀਰ ਜੀ, ਰਾਜ ਕੁਮਾਰ ਜੀ, ਆਪਣਾ ਪਿੰਟੂ ਜੀ, ਰਾਜਾ ਜੀ, ਸਾਰੇ ਭਰਾਵਾਂ ਦੇ ਸਹਿਯੋਗ ਨਾਲ ਸਾਡੇ ਪ੍ਰਦੀਪ ਕਲਿਆਣ ਜੀ ਨਾਲ ਮਿਲ ਕੇ ਅਸੀਂ ਉਰੇ ਘੱਟੋ ਘੱਟ ਪੰਦਰਾਂ ਬੂਟੇ ਲਾਏ ਆ ਜੀ।
ਇਹ ਭਾਜੀ ਕਿਸ ਖੁਸ਼ੀ 'ਚ ਲਾਏ ਆ ਬੂਟੇ?
ਇਹ ਅਸੀਂ ਇੱਕ ਵਾਤਾਵਰਨ ਨੂੰ ਬਚਾਉਂਦੇ ਹੋਏ ਤੇ ਅਸੀਂ ਰੱਬ ਨੂੰ ਇਹੀ ਅਰਦਾਸ ਕਰਦੇ ਹਾਂ ਵੀ ਇਹ ਬੂਟਿਆਂ ਨੂੰ ਵਧਾਓ ਫੁਲਾਓ ਤੇ ਜਿਹੜੀ ਅੱਜ ਕੱਲ੍ਹ ਪਾਣੀ ਦੀ ਕਮੀ ਹੈ, ਆਕਸੀਜਨ ਦੀ ਕਮੀ ਹੈ, ਇਹ ਸਾਡੀ ਇਹੀ ਸੋਚ ਸੀ ਸਾਡੇ ਪ੍ਰਦੀਪ ਜੀ ਦੀ, ਕਲਿਆਣ ਜੀ ਦੀ, ਵੀ ਆਪਾਂ ਨੇ ਬੂਟੇ ਲਾਣੇ ਵੱਧ ਤੋਂ ਵੱਧ, ਇਹੀ ਖੁਸ਼ੀ ਚ ਲਾਏ ਆ ਜੀ ਅਸੀਂ।
ਇਹ ਬੂਟੇ ਪਹਿਲੀ ਵਾਰ ਲਾਏ ਆ, ਇਸ ਤੋਂ ਪਹਿਲਾਂ ਵੀ ਲਾਏ ਆ ਜੀ?
ਨਹੀਂ, ਅਸੀਂ ਸਾਡਾ ਫਸਟ ਟਾਈਮ ਹੈ ਜੀ।
ਠੀਕ ਹੈ ਜੀ।